ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਪੰਜਾਬ ਪੀ ਟ੍ਰਿਪਲ ਐਸ ਬੋਰਡ ਵੱਲੋਂ ਤੁਹਾਨੂੰ ਪਤਾ ਕਿ ਪੁਲਿਸ ਦੇ ਵਿੱਚ ਜੇਲ੍ਹ ਵਾਰਡਰਾਂ ਦੀਆਂ ਇੱਕ ਸੌ ਉਨਾਸੀ ਉਨਾਸੀ ਵੈਕੈਂਸੀਆਂ ਜਿਹੜੀਆਂ ਇਹ ਹੈ ਜਿਹੜੀ ਇਹਦੀਆਂ ਪੋਸਟਾਂ ਕੱਢੀਆਂ ਗਈਆਂ ਗਈਆਂ ਹੈ ਨਾ, ਦੋ ਹਜ਼ਾਰ ਚੌਵੀ ਦੀਆਂ ਪੋਸਟਾਂ ਹੈਗੀਆਂ। ਇਹਦੇ ਬਾਰੇ ਰਾਜੇ ਥੋੜ੍ਹੇ ਜਿਹੇ ਮੈਂ ਤੁਹਾਡੇ ਇੱਕ ਦੋ ਡਾਊਟ ਕਲੀਅਰ ਕਰਨੇ ਆ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਇਹਦੇ ਪ੍ਰਤੀ ਮੈਨੂੰ ਜਿਹੜੇ ਮੈਸੇਜ ਆਉਂਦੇ, ਮੈਂ ਇਕੱਲੇ ਇਕੱਲੇ ਬੱਚੇ ਦਾ ਜੇ ਕਾਲ 'ਤੇ ਵੀ ਨਹੀਂ ਜਵਾਬ ਦੇ ਸਕਦਾ, ਮੈਸੇਜ 'ਤੇ ਵੀ ਨਹੀਂ ਦੇ ਸਕਦਾ, ਹੈ ਨਾ। ਤਾਂ ਕਰਕੇ ਵੀਡੀਓ ਦੇ ਵਿੱਚ ਰਾਜੇ ਤੁਹਾਡੇ ਮੈਂ ਸਾਰੇ ਡਾਊਟ ਕਲੀਅਰ ਕਰ ਦੂੰਗਾ ਅਤੇ ਦੋ ਤਿੰਨ ਡਾਊਟ ਆ ਬੱਚਿਆਂ ਨੂੰ ਜਿਹੜੇ ਵੀਡੀਓ ਦੇ ਵਿੱਚ ਮੈਂ ਕਲੀਅਰ ਕਰੂੰਗਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਰਾਜੇ, ਜੇਕਰ ਕਿਸੇ ਬੱਚੇ ਨੇ ਪੰਜਾਬ ਪੁਲਿਸ ਜੇਲ੍ਹ ਵਾਰਡਨ ਦੀ ਭਰਤੀ ਦੀ ਤਿਆਰੀ ਕਰਨੀ ਹੈ, ਤੁਹਾਡੇ ਕੋਲ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਹੀ ਚੱਲ ਰਿਹਾ ਹੈਗਾ। ਇਹਦੇ ਵਿੱਚ ਜੁਆਇਨ ਕਰਕੇ ਤੁਸੀਂ ਜੇਲ੍ਹ ਵਾਰਡਨ ਦੀ ਭਰਤੀ ਤਿਆਰੀ ਕਰ ਸਕਦੇ ਹੋ। ਬਾਕੀ ਪਟਵਾਰੀ, ਕਲਰਕ, ਬੀਡੀਓ ਤੇ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਜੇਕਰ ਤਿਆਰੀ ਕਰਨੀ, ਤੁਸੀਂ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ ਰਾਜੇ। ਚੜ੍ਹਦੀ ਕਲਾ ਬੈਚ ਜਿਹਦੇ ਵਿੱਚ ਤੁਹਾਡੇ ਸਾਰੇ paper group B, C, D ਸਾਰੇ ਕਵਰ ਹੋ ਸਕਦੇ ਆ, ਠੀਕ ਹੈ ਜੀ। ਬਾਕੀ ਜੇ ਤੁਸੀਂ ਸਪੈਸ਼ਲ ਇਹਨਾਂ ਬੈਚਾਂ ਦੇ ਵਿੱਚ ਜਿਹੜਾ ਤੁਹਾਡਾ ਇੱਕ ਫਾਇਦਾ ਕਿ ਤੁਹਾਨੂੰ ਸਿਰਫ ਉਹੀ ਚੀਜ਼ ਕਰਵਾਈ ਜਾਂਦੀ ਹੈ ਜਿਹੜੀ ਪੇਪਰ ਦੇ ਵਿੱਚ ਆਊਗੀ, ਆਊਟ ਆਫ ਸਿਲੇਬਸ ਇਹਦੇ ਵਿੱਚ ਕੁਛ ਨਹੀਂ ਹੋਊਗਾ। ਜੇਕਰ ਤੁਹਾਨੂੰ ਕਿਸੇ ਬੈਚ ਦੇ ਵਿੱਚ ਹਜ਼ਾਰ ਕਲਾਸਿਸ ਮਿਲਦੀ ਹੈ ਤਾਂ ਇਹਦੇ ਵਿੱਚ ਤੁਹਾਨੂੰ ਪੰਜ ਛੇ ਕਲਾਸ, ਪੰਜ ਸੌ ਕਲਾਸ ਦੇ ਵਿੱਚ ਹੀ ਲਗਭਗ ਸਾਰਾ ਕੁਝ ਕਵਰ ਕਰਵਾ ਦਿੱਤਾ ਜਾਊਗਾ ਵਿਦ ਪੀ ਡੀ ਐਫ, ਠੀਕ ਹੈ ਜੀ। ਤੇ ਕਲਾਸਾਂ ਦੀਆਂ ਸਟਾਰਟ ਨੇ ਰਾਜੇ ਮੈਥ ਤੇ ਇੰਗਲਿਸ਼ ਦੀਆਂ ਅੱਜ ਤੋਂ। ਜੇ ਕੋਈ ਨੇ ਜੁਆਇਨ ਕਰਨਾ ਤਾਂ ਜਲਦੀ ਤੋਂ ਕਰ ਸਕਦਾ ਹੈਗਾ। ਜ਼ੀਰੋ ਲੈਵਲ ਤੋਂ ਕਲਾਸਾਂ ਹੋਣਗੀਆਂ। ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਆਈਫੋਨ ਵਾਲੇ ਬੱਚੇ ਕਲਾਸ ਪਲੱਸ, ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਐਪ ਪ੍ਰਤੀ ਕੋਈ ਪ੍ਰੋਬਲਮ ਹੈ। ਤੇ ਤੁਹਾਨੂੰ ਪੀ ਡੀ ਐਫ ਰਾਜੇ ਆਲ ਕੋਰਸ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਤੋਂ ਮਿਲਣਗੇ ਰਾਜੇ। ਜਿਹੜਾ ਬੱਚਾ ਕੋਈ ਪਹਿਲੀ ਵਾਰ ਤਿਆਰੀ ਕਰਨਾ ਚਾਹੁੰਦਾ ਤਾਂ ਤੁਹਾਨੂੰ ਇਹ ਇੱਕ ਮਹੀਨੇ ਦੇ ਵਿੱਚ ਹੀ ਆਪਦੇ 'ਚ ਫੁੱਲ ਇੰਪਰੂਵਮੈਂਟ ਦੇਖਣ ਨੂੰ ਮਿਲੂਗੀ। ਤਾਂ ਰਾਜੇ ਇਹਦੇ ਵਿੱਚ ਸਭ ਤੋਂ ਬੱਚ ਪਹਿਲਾਂ ਬੱਚਿਆਂ ਦਾ ਜਿਹੜਾ ਮੇਨ ਪਰਪਸ ਹੈਗਾ ਗਾ, ਮੇਨ ਜਿਹੜਾ ਬੱਚਿਆਂ ਦਾ ਪੁੱਛਣ ਦਾ ਕਾਰਨ ਹੈਗਾ ਗਾ, ਉਹ ਇਹ ਹੈ ਜੀ, ਜਿਹੜਾ ਇਹਦਾ ਪੰਜਾਬ ਪੁਲਿਸ ਜੇਲ੍ਹ ਵਾਰਡਨ ਦੀ ਜਿਹੜੀ ਭਰਤੀ ਹੈ ਜੀ, ਵਿੱਚ ਬੱਚੇ ਕਹਿ ਰਹੇ ਹੈ ਜੀ ਇਹ ਭਰਤੀ ਚੰਡੀਗੜ੍ਹ ਦੀ ਹੈ, ਠੀਕ ਹੈ ਜੀ, ਇਹ ਭਰਤੀ ਚੰਡੀਗੜ੍ਹ ਦੀ ਹੈ, ਵਿੱਚ ਬੱਚੇ ਇਹ ਪੁੱਛ ਰਹੇ ਨੇ। ਪਹਿਲੀ ਗੱਲ ਤਾਂ ਰਾਜੇ ਇਹ ਭਰਤੀ ਪੰਜਾਬ ਦੀ ਹੈਗੀ, ਇਹ ਚੰਡੀਗੜ੍ਹ ਦੀ ਭਰਤੀ ਨਹੀਂ ਹੈਗੀ। ਚੰਡੀਗੜ੍ਹ ਇਹਨੇ ਨੋਟੀਫਿਕੇਸ਼ਨ ਦੇ ਵਿੱਚ ਤਾਂ ਲਿਖਿਆ ਹੋਇਆ ਕਿਉਂਕਿ ਪੀ ਟ੍ਰਿਪਲ ਐਸ ਬੋਰਡ ਦਾ ਜਿਹੜਾ ਹੈੱਡਕੁਆਟਰ ਆ ਉਹ ਚੰਡੀਗੜ੍ਹ ਦੇ ਵਿੱਚ ਹੈਗਾ। ਪਹਿਲਾ ਡਾਊਟ ਤਾਂ ਸਾਡਾ ਇਹ ਹੈ। ਦੂਸਰੀ ਗੱਲ ਹੈਗੀ ਆ ਬੱਚਿਆਂ ਦਾ ਕਿ ਜੀ ਪੇਪਰ ਕਿੰਨੇ ਨੰਬਰ ਦਾ ਹੋਊਗਾ। ਪੇਪਰ ਆ ਜੀ ਪਿਛਲੀ ਵਾਰ ਇੱਕ ਸੌ ਵੀਹ ਨੰਬਰਾਂ ਦਾ ਸੀ, ਤਾਂ ਹੋ ਸਕਦਾ ਗਾ ਇਸ ਵਾਰ ਵੀ ਇੱਕ ਸੌ ਵੀਹ ਨੰਬਰਾਂ ਦਾ ਹੀ ਤੁਹਾਡਾ ਇਹ ਪੇਪਰ ਦੇਖਣ ਨੂੰ ਮਿਲੇ ਤੁਹਾਨੂੰ, ਠੀਕ ਹੈ ਜੀ। ਦੂਸਰਾ ਚੱਕਰ ਬੱਚਿਆਂ ਦਾ ਇਹ, ਬੱਚੇ ਬਹੁਤ ਪੁੱਛਦੇ ਸੀ ਕਿੰਨੇ ਦਾ ਪੇਪਰ ਹੋਊਗਾ, ਕਿਉਂਕਿ ਤਿਆਰੀ ਰਾਜੇ ਤੁਹਾਨੂੰ ਉਵੇਂ ਜਿਵੇਂ ਕਰਨੀ ਪਊਗੀ ਜਿੰਨੀ ਪਹਿਲਾਂ ਕਰਨੀ ਪੈਣੀ ਹੈ। ਤੀਸਰੀ ਗੱਲ ਰਾਜੇ ਦਾ ਸਿਲੇਬਸ ਕਿਵੇਂ ਹੋਊਗਾ। ਰਾਜੇ ਸਿਲੇਬਸ ਇਹਦਾ ਐਂ ਸਮਝ ਲਓ ਕਿ ਜਿਵੇਂ ਪਿਛਲੀ ਵਾਰ ਦਾ ਡਾਟਾ ਦੇਖੀਏ ਤਾਂ ਜਿਹੜਾ ਪਟਵਾਰੀ ਦੀ ਭਰਤੀ ਵਾਸਤੇ, ਕਲਰਕ ਦੀ ਭਰਤੀ ਵਾਸਤੇ ਸਿਲੇਬਸ ਸੀਗਾ, ਉਹੀ ਸੇਮ ਟੂ ਸੇਮ ਸਿਲੇਬਸ ਇਹਦਾ ਸੀਗਾ। ਪੰਜਾਬ ਪੁਲਿਸ ਕਾਂਸਟੇਬਲ ਨਾਲੋਂ ਇਹਨਾਂ ਦਾ ਸਿਲੇਬਸ ਕਿਤੇ ਨਾ ਕਿਤੇ ਜਾ ਕੇ ਥੋੜ੍ਹਾ ਮੋਟਾ ਜ਼ਿਆਦਾ ਹੈਗਾ ਗਾ, ਠੀਕ ਹੈ ਜੀ। ਤਾਂ ਕਰਕੇ ਤੁਹਾਡੇ ਵਾਸਤੇ ਇਹ ਚੀਜ਼ ਦੱਸਣਾ ਜ਼ਰੂਰੀ ਹੈ। ਦੂਜਾ ਬੱਚਿਆਂ ਦਾ ਸਭ ਤੋਂ ਵੱਡਾ ਹੈਗਾ ਜੀ, ਇਹ ਪੇਪਰ ਹੈ ਜਿਹੜਾ ਇਹ ਔਨਲਾਈਨ ਹੋਊਗਾ ਕਿ ਆਫਲਾਈਨ ਹੋਊਗਾ? ਬਹੁਤ ਬੱਚਿਆਂ ਦਾ ਇਹ ਪ੍ਰਸ਼ਨ ਹੈ। ਤਾਂ ਰਾਜੇ ਇਹ ਜਿਹੜਾ ਪੇਪਰ ਆ ਤੁਹਾਡਾ ਇਹ ਆਫਲਾਈਨ ਹੋਊਗਾ। ਇਹ ਪੇਪਰ ਤੁਹਾਡਾ ਕਿਵੇਂ ਹੋਊਗਾ? ਉਹ ਆਫਲਾਈਨ ਹੋਊਗਾ। ਕਾਹਦੇ 'ਤੇ ਹੋਊਗਾ? ਓ ਐਮ ਆਰ ਸ਼ੀਟ 'ਤੇ ਹੋਊਗਾ। ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇਹ ਸਾਰਾ ਪੇਪਰ ਆ ਜਿਹੜਾ ਪ੍ਰੋਸੈਸ ਕੰਪਲੀਟ ਹੋ ਜਾਊਗਾ। ਪੰਜਾਬ ਪੁਲਿਸ ਕਾਂਸਟੇਬਲ ਵਾਂਗੂ ਨਹੀਂ ਹੈਗਾ ਕਿ ਤੁਹਾਡਾ ਪੇਪਰ ਮਹੀਨਾ ਦੋ ਦੋ ਮਹੀਨੇ ਚੱਲੀ ਜਾਊਗਾ, ਠੀਕ ਹੈ ਜੀ। ਤੀਸਰਾ ਬੱਚਿਆਂ ਦਾ ਜਿਹੜਾ ਸਭ ਤੋਂ ਮੇਨ ਪ੍ਰਸ਼ਨ ਹੈਗਾ ਜੀ, ਪੇਪਰ ਟੀ ਸੀ ਐਸ ਲਊਗੀ ਕਿ ਪੀ ਟ੍ਰਿਪਲ ਐਸ ਬੀ ਲਊਗਾ? ਤਾਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਰਾਜੇ, ਪੀ ਟ੍ਰਿਪਲ ਐਸ ਬੀ ਬੋਰਡ ਕਦੇ ਵੀ ਪੇਪਰ ਨਹੀਂ ਲੈਂਦਾ ਹੁੰਦਾ, ਕਿਉਂਕਿ ਇਹ ਬੋਰਡ ਦੀ ਜ਼ਿੰਮੇਵਾਰੀ ਸਿਰਫ ਫਾਰਮ ਭਰਾਉਣ ਦੀ ਹੈ। ਇਸ ਤੋਂ ਬਾਅਦ ਇਹ ਕਿਸੇ ਨਾ ਕਿਸੇ ਕੰਪਨੀ ਨੂੰ ਇਹ ਆਪਦਾ ਠੇਕਾ ਦੇ ਦਿੰਦੇ ਹੁੰਦੇ ਆ, ਠੀਕ ਹੈ ਜੀ। ਕਈ ਕੰਪਨੀਆਂ ਹੈਗੀਆਂ ਗੀਆਂ ਕਈ ਕੰਪਨੀਆਂ ਹੁੰਦੀਆਂ ਰਾਜੇ ਆਪਣੇ ਜਿਹੜੇ ਇਹ ਆਪਣੇ ਪੰਜਾਬ ਦੇ ਵਿੱਚ ਪੇਪਰ ਕੰਡਕਟ ਕਰਦੇ ਆ, ਕਿ ਯੂਨੀਵਰਸਿਟੀਆਂ ਵੀ ਪੇਪਰ ਕੰਡਕਟ ਕਰਵਾਉਂਦੀਆਂ ਹੈਗੀਆਂ, ਠੀਕ ਹੈ ਜੀ। ਅਤੇ ਕਈ ਯੂਨੀਵਰਸਿਟੀਆਂ ਵੀ ਕਰਵਾਉਂਦੀਆਂ ਅਤੇ ਕਈ ਆਪ ਡਿਪਾਰਟਮੈਂਟ ਵੱਲੋਂ ਕਈ ਕੰਪਨੀਆਂ ਨੂੰ ਹਾਇਰ ਕੀਤਾ ਜਾਂਦਾ, ਜਿਵੇਂ ਕਿ ਆਪਣੇ ਇੱਕ ਕੰਪਨੀ ਪੇਪਰ ਲੈਂਦੀ ਹੈ ਰਾਜੇ N I E L I T। ਇਹ ਕੰਪਨੀ ਵੀ ਆਪਣੇ ਜਿਹੜੇ ਪੰਜਾਬ ਦੇ ਵਿੱਚ ਪੇਪਰ ਕੰਡਕਟ ਕਰਵਾਉਂਦੀ ਹੈਗੀ, ਠੀਕ ਹੈ ਜੀ। ਇਹਨਾਂ ਦੇ ਪੇਪਰ ਦਾ ਪੈਟਰਨ ਵੀ ਬਹੁਤ ਵਧੀਆ ਹੁੰਦਾ। ਤਾਂ ਰਾਜੇ ਇਹ ਪੇਪਰ ਤੁਹਾਡਾ ਟੀ ਸੀ ਐਸ ਨਹੀਂ ਲਊਗੀ, ਇਹ ਪੇਪਰ ਤੁਹਾਡਾ ਪੀ ਟ੍ਰਿਪਲ ਐਸ ਵੱਲੋਂ ਕਰਵਾਇਆ ਜਾਊਗਾ। ਸੌ ਪਰਸੈਂਟ ਤੁਹਾਡੇ ਤੋਂ ਆਹ ਕੰਪਨੀ ਪੇਪਰ ਲਊਗੀ। ਬਾਕੀ ਜਿਹੜਾ ਓ ਐਮ ਆਰ ਸ਼ੀਟ 'ਤੇ ਪੇਪਰ ਹੁੰਦਾ ਰਾਜੇ, ਇਹਦੇ 'ਚ ਤੁਹਾਡਾ ਇੱਕ ਫਾਇਦਾ ਹੋ ਜਾਂਦਾ, ਇਹਦੇ 'ਚ ਤੁਹਾਨੂੰ ਟਾਈਮ ਜ਼ਿਆਦਾ ਮਿਲ ਜਾਂਦਾ ਗਾ। ਇੱਕ ਟਾਈਮ ਜ਼ਿਆਦਾ ਮਿਲ ਜਾਂਦਾ, ਇੱਕ ਤੁਹਾਨੂੰ ਇਹਦੇ ਵਿੱਚ ਐਕੂਰੇਸੀ ਜ਼ਿਆਦਾ ਮਿਲ ਜਾਂਦੀ ਹੈ। ਐਕੂਰੇਸੀ ਦਾ ਮਤਲਬ ਕੀ ਹੁੰਦਾ ਰਾਜੇ, ਕਿ ਇਹਦੇ ਜਿਹੜੇ ਓ ਐਮ ਆਰ ਸ਼ੀਟ ਵਾਲੇ ਪੇਪਰ ਹੁੰਦੇ ਆ, ਔਨਲਾਈਨ ਪੇਪਰਾਂ ਦੇ ਮੁਕਾਬਲੇ ਇਹਨਾਂ ਦਾ ਜਿਹੜਾ ਸੌਖੇ ਹੁੰਦੇ ਉਹਨਾਂ ਨਾਲੋਂ। ਸੌਖੇ ਹੋਣ ਕਾਰਨ ਇੱਕ ਬੱਚੇ ਦੀ ਟਾਈਮ ਦੀ ਬਚਤ ਹੋ ਜਾਂਦੀ ਹੈ। ਜਿਵੇਂ ਤੁਹਾਡਾ ਹੁਣ ਪੰਜਾਬੀ ਦਾ ਹੈਗਾ, ਪੰਜਾਹ ਨੰਬਰ ਦਾ ਪੇਪਰ ਆਉਣਾ ਗਾ, ਉਹ ਬੱਚਾ ਪੇਪਰ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਹੱਲ ਕਰ ਲੈਂਦਾ ਗਾ। ਉਹ ਜਿਹੜਾ ਬਾਕੀ ਟਾਈਮ ਬਚਦਾ, ਉਹ ਬੱਚਾ ਵੀ ਆਪਦੇ ਦੂਸਰਾ ਜਿਹੜਾ ਪੇਪਰ ਹੁੰਦਾ ਗਾ ਆਪਣਾ ਬਚਿਆ ਹੁੰਦਾ ਸੌ ਨੰਬਰ ਦਾ, ਉਹਦੇ ਵਿੱਚ ਕਵਰ ਹੋ ਜਾਂਦਾ ਉਹ ਬੱਚੇ ਦਾ ਪੇਪਰ ਵੀ, ਠੀਕ ਹੈ। ਜਿਹਦੇ ਕਰਕੇ ਉਹ ਬੱਚੇ ਨੂੰ ਟਾਈਮ ਦੀ ਵੀ ਸ਼ੋਰਟੇਜ ਨਹੀਂ, ਇਹਦੇ ਵਿੱਚ ਤੁਹਾਨੂੰ ਟਾਈਮ ਦੀ ਕੋਈ ਘਾਟ ਨਹੀਂ ਰਹਿਣੀ, ਠੀਕ ਹੈ ਜੀ। ਦੂਸਰੀ ਗੱਲ, ਪੇਪਰ ਓ ਐਮ ਆਰ ਸ਼ੀਟ 'ਤੇ ਹੋਊਗਾ। ਤੀਜਾ, ਇਹ ਸੰਸਥਾ ਲਊਗੀ ਆਪਣੀ ਇੰਡੀ ਭਾ ਪੰਜਾਬ ਦੀ ਸੰਸਥਾ, ਵੈਸੇ ਸੈਂਟਰ ਦੀ ਸੰਸਥਾ ਵੀ, ਜਿਵੇਂ ਵੀ ਇਹ ਨੈਲਟ ਹੈ, ਤਾਂ ਇਹ ਪੇਪਰ ਲਊਗੀ ਤੁਹਾਡਾ, ਠੀਕ ਹੈ ਜੀ। ਅਤੇ ਬਾਕੀ ਦਾ ਜਿਹੜਾ ਮੈਂ ਅੱਗੇ ਵੀ ਇਹਨਾਂ ਦੇ ਕਾਫੀ ਪੇਪਰ ਦੇਖੇ, ਤਾਂ ਇਹਨਾਂ ਦਾ ਪੇਪਰ ਬਹੁਤ ਹੀ ਇੱਕ ਤਾਂ ਵਧੀਆ ਲੈਵਲ ਹੁੰਦਾ, ਇੱਕ ਬਹੁਤ ਜ਼ਿਆਦਾ ਵਧੀਆ ਲੈਵਲ ਹੁੰਦਾ ਇਹਨਾਂ ਦਾ, ਠੀਕ ਹੈ ਜੀ। ਹੁਣ ਡਿਪੈਂਡ ਕਰਦਾ ਗਾ ਤੁਹਾਡੇ 'ਤੇ ਕਿ ਤੁਸੀਂ ਕਿਸ ਤਰ੍ਹਾਂ ਸਟੱਡੀ ਕਰਦੇ ਹੋ, ਠੀਕ ਹੈ ਜੀ। ਤਾਂ ਤੁਸੀਂ ਇਹ ਅਨਇੰਪੋਰਟੈਂਟ ਚੀਜ਼ਾਂ ਪੜ੍ਹਦੇ ਹੋ। ਮੈਂ ਬਹੁਤ ਵਾਰੀ ਬੱਚਿਆਂ ਦੀ ਇੱਕ ਗੱਲ ਨੋਟ ਕੀਤੀ ਹੈ, ਬੱਚੇ ਕਹਿਣਗੇ ਜੀ ਫਲਾਨੀ ਚੀਜ਼ ਵੀ ਰਹਿ ਗਈ ਜੀ, ਢਿਮਕੀ ਚੀਜ਼ ਵੀ ਰਹਿ ਗਈ, ਅਮਕੀ ਚੀਜ਼ ਵੀ ਰਹਿ ਗਈ। ਤੁਸੀਂ ਸਿਰਫ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਬੱਚਾ ਮੇਰੇ ਕੋਲ ਪੜ੍ਹਨ ਆ ਰਿਹਾ ਰਾਜੇ, ਉਹ ਪਲੀਜ਼ ਕੁਆਂਟਿਟੀ ਕਰਕੇ ਨਾ ਆਵੇ, ਕੁਆਂਟਿਟੀ ਕਰਕੇ ਨਾ ਆਵੇ ਕਿ ਜੀ ਫਲਾਨੇ ਦੇ ਕੋਲੇ ਹਜ਼ਾਰ ਵੀਡੀਓ ਪਈ ਆ ਜੀ ਬੈਚ ਦੇ ਵਿੱਚ, ਤੁਹਾਡੇ ਵੀਡੀਓ ਦੇ ਵਿੱਚ ਪੰਜ ਸੌ ਵੀਡੀਓ ਹੀ ਹੈਗੀ। ਪਲੀਜ਼ ਉਹ ਬੱਚਾ ਨਾ ਆਵੇ। ਜਿਹੜੇ ਬੱਚੇ ਨੂੰ ਓਨਲੀ ਕੁਆਲਿਟੀ ਚਾਹੀਦੀ ਹੈ ਕਿ ਭਾਈ ਉਹੀ ਕੁਛ ਕਰਵਾਇਓ ਜਿਹੜਾ ਪੇਪਰ 'ਚ ਆਊਗਾ, ਠੀਕ ਹੈ ਜੀ, ਐਕਸਟਰਾ ਕੁਛ ਨਾ ਕਰਵਾਇਓ, ਉਹ ਬੱਚਾ ਆ ਸਕਦਾ। ਬਾਕੀ ਦਾ ਜਿਹੜੇ ਬੱਚੇ ਜੁਆਇਨ ਕਰਨਗੇ ਜਾਂ ਕਰ ਰਹੇ ਆ, ਸਿਰਫ ਉਹੀ ਬੱਚੇ ਆ ਉਹ ਜਿਹੜੇ ਰਾਜੇ ਮਿਹਨਤ ਕਰਨ ਵਾਲੇ ਆ, ਜਿਹੜੇ ਪੜ੍ਹਾਈ ਨੂੰ ਟਾਈਮ ਦੇਣ ਵਾਲੇ ਆ। ਉਹ ਨਾ ਉਹਨਾਂ ਦੀ ਕੋਈ ਲੋੜ ਨਹੀਂ, ਇੱਕ ਦਿਨ ਕਲਾਸ ਲਾ ਕੇ ਮੁੜ ਕੇ ਆਉਂਦੇ ਨਹੀਂ ਹੈਗੇ, ਠੀਕ ਹੈ ਜੀ। ਅਤੇ ਬਾਕੀ ਰਾਜੇ ਇਹਨਾਂ 'ਤੇ ਆਫ ਚੱਲ ਰਿਹਾ ਸਾਰੇ ਵਿੱਚ, ਇੱਕ ਵਾਰੀ ਜੁਆਇਨ ਕਰ ਸਕਦੇ ਹੋ। ਬਾਕੀ ਆਦੀਆਂ ਕਲਾਸਾਂ ਹੁਣੇ ਤੋਂ ਕੰਟੀਨਿਊ ਰੱਖੋ, ਠੀਕ ਹੈ ਜੀ। ਬਾਕੀ ਫੁੱਲ ਨੋਟੀਫਿਕੇਸ਼ਨ ਦੀ ਵੀਡੀਓ ਮੈਂ ਕੱਲ੍ਹ ਇਹਦੀ 'ਤੇ ਅਪਲੋਡ ਕਰ ਦਿੱਤੀ ਗਈ ਸੀ। ਧੰਨਵਾਦ।